ਪਰਲੀ ਗੁਰੂ ਪਹਿਲਾਂ ਤੇ ਬਾਕੀਆਂ ਇਹ ਜਿਹੜੀਆਂ ਸਰਕਾਰਾਂ ਦੀਆਂ ਭਗਵੰਤ ਮਾਨ ਦੀਆਂ ਬਣਾਈਆਂ ਐਸਆਈਟੀ ਮਜਬੂਰ ਚੇਅਰਮੈਨ ਇਹ ਸਭ ਮਗਰੋਂ ਫੇਰ ਮੈਂ ਔਰ ਜਿਹੜਾ ਬੰਦਾ ਰਿਟਾਇਰ ਹੋ ਗਿਆ ਹੋਵੇ ਚੇਅਰਮੈਨ ਸਿੱਟਦਾ ਫੇਰ ਮੈਨੂੰ ਸੱਦੀ ਜਾਂਦਾ ਔਰ ਤੋਂ ਮੈਂ ਡੀਜੀਪੀ ਸਾਹਿਬ ਨੂੰ ਇਹਦੇ ਬਾਰੇ ਚਿੱਠੀ ਲਿਖ ਚੁੱਕਿਆ ਇਕੱਲੀ ਭਗਵੰਤ ਮਾਨ ਨੂੰ ਇੱਕ ਬੇਨਤੀ ਆ ਅਗਲਾ ਚੇਅਰਮੈਨ ਸਿੱਟਦਾ ਪਿਓ ਦਾ ਪੁੱਤ ਆ ਜੀ ਲੱਗਾ ਕੇ ਜਾਣ ਤੂੰ ਆਪ ਬੜੀ ਸਪਤਾ ਚੱਲਦਾ ਹੈ 26 27 28 ਇੰਨਾ ਤਰੀਕਾ ਨੂੰ ਮੈਂ ਤੇਸ਼ ਬਿਲਕੁਲ ਨਹੀਂ ਹੋ ਸਕਦਾ ਕਿਉਂਕਿ ਸ਼ਹੀਦੀ ਦਿਹਾੜੇ ਨੇ ਤੁਸੀਂ ਕਿਸੇ ਵੀ ਗੁਰਸਿੱਖ ਨੂੰ ਇਹ ਨਾ ਐਕਸਪੈਕਟ ਕਰਿਓ ਕਿ ਉਹ ਸ਼ਹੀਦੀ ਦਿਹਾੜਿਆਂ ਨੂੰ ਛੱਡ ਕੇ ਤੁਹਾਡੇ ਇੱਥੇ ਹਾਜ਼ਰ ਹੋ ਜਾਊਗਾ ਕਿਉਂਕਿ ਅਸੀਂ ਗੁਰੂ ਦੇ ਚਰਨਾਚ ਗੁਰੂ ਦੇ ਚਰਨ ਪਰਸਨ ਦਾ ਸਾਡਾ ਉਹ ਸਮਾਂ ਹੁੰਦਾ ਮਗਰ ਇਹਨਾਂ ਨੇ ਫੇਰ ਸ਼ਰਾਰਤ ਨਾਲ ਮੈਨੂੰ 27 ਨੂੰ ਸੱਮਨ ਕੀਤੇ ਚਲੋ ਮੈਂ ਪਹਿਲਾਂ ਹੀ ਬੜਾ ਸਪਸ਼ਟੀ ਮੇਰੇ ਲਈ ਗੁਰੂ ਪਹਿਲਾਂ ਤੇ ਬਾਕੀਆਂ ਇਹ ਜਿਹੜੀਆਂ ਸਰਕਾਰਾਂ ਦੀਆਂ ਭਗਵੰਤਮਾਨ ਦੀਆਂ ਬਣਾਈਆਂ ਐਸਆਈਟੀ ਮਜਬੂਰ ਚੇਅਰਮੈਨ ਇਹ ਸਭ ਮਗਰੋਂ ਫੇਰ ਮੈਨੂੰ 30 ਤਰੀਕ ਦੇ ਸਮਨ ਕੱਢਦੇ ਹੁਣ ਕਮਾਲ ਦੀ ਗੱਲ ਹੈ ਸ਼ਾਇਦ ਇਤਿਹਾਸ ਚ ਪਹਿਲੀ ਵਾਰੀ ਹੋ ਰਿਹਾ ਆ ਮੈਂ ਇਹਨਾਂ ਦੀ ਰਿਟਾਇਰਮੈਂਟ ਆਰਡਰ ਲੈ ਕੇ ਨਾਲ ਆਇਆ ਜੇ ਐਸਆਈਟੀ ਦੇ ਚੇਅਰਮੈਨ ਮਖਵਿੰਦਰ ਸਿੰਘ ਚੀਨਾ ਸਾਹਿਬ ਇਹ 29 ਤਰੀਕ ਨੂੰ ਮਖਵਿੰਦਰ ਸਿੰਘ ਚੀਨਾ ਆਈਪੀਐਸ ਪੁੱਤਰ ਜਗਤਾਰ ਸਿੰਘ ਚੀਨਾ ਵਧੀਕ ਟਰੈਕਟਰ ਜਨਰਲ ਪੁਜ ਪਟਿਆਲਾ ਰੇਂਜ ਪਟਿਆਲਾ ਦੇ ਸੇਵਾ ਨਿਵ੍ਰਿਤ ਦੀ ਉਮਰ ਭਾਵ 60 ਸਾਲ ਪੂਰੀ ਹੋਣ ਉਪਰੰਤ ਉਨ੍ਹਾਂ ਨੂੰ ਮਿਤੀ 31 12 2023 ਬਾਅਦ ਦੁਪਹਿਰ ਤੋਂ ਸਰਕਾਰੀ ਸੇਵਾ ਤੋਂ ਨਿਵ੍ਰਿਤ ਕੀਤਾ ਜਾਂਦਾ ਹੈ ਸ਼ਾਇਦ ਪਹਿਲੀ ਵਾਰ ਹੀ ਹੋਇਆ ਭਾਜੀ ਲੋਕੋ ਨਿਚੇ ਕਰਨ ਦਾ ਸੀ 29 12 23 ਲਾਸਟ ਵਰਕਿੰਗ ਡੇ ਫਰਾਈਡੇ ਸੀ ਤੇ ਇਹਨਾਂ ਨੇ ਜਿਨ੍ਹਾਂ ਨੇ ਕੱਲ ਸੰਡੇ ਆ ਅੱਜ ਸ਼ਨੀਵਾਰ ਸ਼ਨੀਵਾਰ ਐਤਵਾਰੇ ਨਾਲ ਨੇ ਆਵਦੀ ਰਟਾਇਰਮੈਂਟ ਪਾਰਟੀਆਂ ਕਰ ਲਈਆਂ ਮਗਰ ਮੈਨੂੰ ਫੇਰ ਸੱਤ ਲਿਆ ਇਤਿਹਾਸ 'ਚ ਮੈਂ ਤਾਂ ਕਹਿੰਦਾ ਰਾਸ਼ਟਰਪਤੀ ਭਾਵੇਂ ਨਾਲੋਂ ਪ੍ਰਾਈਮ ਮਿਨਿਸਟਰ ਸਿਕਿਉਰਿਟੀ ਬ੍ਰੀਚ ਅਨਵਰੇਬਲ ਸੁਪਰੀਮ ਕੋਰਟ ਤੋਂ ਇਹ ਚਾਰਟ ਸੀਟਡ ਨੇ ਮਤਲਬ ਚੋਕਾ ਨੋਟਿਸ ਇਸ਼ੂ ਹੋਇਆ ਉਹਦੇ ਚ ਕਈਆਂ ਨੂੰ ਆਲਰੇਡੀ ਜਵਾਬ ਤਲਬੀ ਚੱਲ ਰਹੀ ਆ ਕਈ ਸਸਪੈਂਡ ਹੋ ਗਏ ਆ ਮਗਰ ਇਹ ਜਨਾਬ ਨੂੰ ਤਾਂ ਰਾਸ਼ਟਰਪਤੀ ਅਵਾਰਡ ਦੇਣਾ ਚਾਹੀਦਾ ਕਿ ਕੱਲ ਦੁਪਹਿਰ ਨੂੰ ਕੱਲ 24 ਘੰਟੇ ਨਹੀਂ ਰਹਿ ਗਏ ਹੁਣ ਰਿਟਾਇਰਮੈਂਟ ਹੈ ਮਗਰ ਪਤਾ ਨਹੀਂ ਕਿਹੜੀ ਹੈ ਜੀ ਮਜਬੂਰੀ ਹੋਗੀ ਕਿ ਕਮਜੀਠੀਏ ਨੂੰ ਫੇਰ ਸੱਜਣਾ ਪੈ ਮੈਂ ਤਾਂ ਖੁਸ਼ੀ-ਖੁਸ਼ ਹੀ ਆਇਆ ਮੈਂ ਉਸ ਦਿਨ ਵੀ ਕਹਿ ਕੇ ਆਇਆ ਸੀ ਕਿ ਇਹਨਾਂ ਦਾ ਵਾਸ ਨਹੀਂ ਚੱਲਦਾ ਇਹਨਾਂ ਨੇ ਔਰ ਇਹਨਾਂ ਨੇ ਮੇਰੇ ਤੇ ਕੋਈ ਏਸੀ ਪਾਉਣਾ ਝੂਠਾ ਪਾ ਦਿਓ ਭਾਈ ਤੁਸੀਂ ਬੜਾ ਕਸ਼ਟ ਕਰੋਗੇ ਮੋੜ ਕੇ ਪੁਲਿਸ ਭੇਜੋ ਮੈਂ ਆਪ ਹੀ ਆ ਜਾਵਾਂ ਕਿਉਂਕਿ ਵੈਸੇ ਤਾਂ ਮੇਰੀ ਪਰਿਵਾਰ ਦੀਆਂ ਮਜਬੂਰੀਆਂ ਸੀ ਮੈਂ ਨਹੀਂ ਆ ਸਕਦਾ ਸੀ ਮਗਰ ਫਿਰ ਮੈਂ ਮਨ ਪੜਾਇਆ ਕਿ ਐਵੇਂ ਪੁਲਿਸ ਭੇਜ ਦੇ ਫਿਰਨਗੇ ਇਹਨਾਂ ਨੇ ਝੂਠਾ ਸੱਚਾ ਕੋਈ ਕੇਸ ਬਣਾਉਣਾ ਮੈਂ ਆਪ ਹੀ ਚੱਲਣਾ ਔਰ ਜੇਸ ਐਸਆਈਟੀ ਦੇ ਚੇਅਰਮੈਨ ਦੇ ਵੇਖੋ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਡੇ ਜਹੇਦਾਰ ਸਾਹਿਬ ਗੁਰਦੇਵ ਸਿੰਘ ਕੋਂਕੇ ਸਾਹਿਬ ਦੇ ਜਿਹੜੀ ਉਸੇ ਵੀ ਇਸ ਸਟ ਦੇ ਮੈਂਬਰ ਇਹ ਚੇਅਰਮੈਨ ਰਹਿ ਚੁੱਕੇ ਆ ਔਰ ਉਸ ਵੇਲੇ ਵੀ ਉਹ ਜਿਹੜੇ ਦਰਸ਼ਨ ਸਿੰਘ ਹਾਟੂਰ ਸਾਹਿਬ ਨੇ ਜਿਹੜੇ ਗਵਾਹ ਨੇ ਉਹ ਦੱਸ ਰਹੇ ਕਿ ਕਿਵੇਂ ਉਹਨਾਂ ਨੂੰ ਗਾਣਾ ਕੱਢੀਆਂ ਜਾਂਦੀਆਂ ਕਿਵੇਂ ਉਹਨਾਂ ਨੂੰ ਮਜਬੂਰ ਕੀਤਾ ਜਾਂਦਾ ਸੀ ਸੋ ਜਿਹੜੇ ਚੇਅਰਮੈਨ ਸਾਹਿਬ ਨੇ ਜੇ ਮੇਰੇ ਆਏ ਅੱਜ ਆਇਆ ਕਰਕੇ ਰਿਟਾਇਰਮੈਂਟ ਤੋਂ ਬਾਅਦ ਕੋਈ ਇਹਨਾਂ ਨੂੰ ਸਪੈਸ਼ਲ ਪੈਕੇਜ ਮਿਲਦਾ ਮੁੱਖ ਮੰਤਰੀ ਸਾਹਿਬ ਦੀ ਖੁਸ਼ੀ ਲੈ ਸਕਦੇ ਆ ਤੇ ਭਾਈ ਮੈਂ ਤਾਂ ਤੁਹਾਡਾ ਭਲਾ ਧੱਕਣ ਵਾਲਾ ਮੈਂ ਅੱਜ ਫੇਰ ਆ ਗਿਆ ਜਿੱਥੇ ਜ਼ੋਰ ਲੱਗਦਾ ਭਗਵਾਨਤਮਾਨਾ ਜ਼ੋਰ ਲਾ ਦੇ ਹਾਂ ਇਹ ਬੇਨਤੀ ਜ਼ਰੂਰ ਹੈ ਕੀ ਆਰਡਰ ਮੇਰੇ ਜਿਹੜੇ ਹਾਈ ਕੋਰਟ ਦੇ ਆਰਡਰ ਨੇ ਨਾ ਆ ਮੇਰੇ ਕੋਲ ਹਾਈ ਕੋਰਟ ਦੇ ਆਰਡਰ ਨੇ ਔਰ ਮੈਂ ਚਾਹੂੰਗਾ ਇਹ ਸਾਰੇ ਪੜ੍ਹ ਲੈਣ ਕਿ ਹਾਈ ਕੋਰਟ ਦੇ ਆਰਡਰਾ ਚ ਕਿਛੇ ਨਹੀਂ ਲਿਖਿਆ ਕਿ ਮੈਨੂੰ ਸਟ ਕੋਲ ਬਾਰ-ਬਾਰ ਪੇਸ਼ ਹੋਣਾ ਪੈਣਾ ਬਗਰ ਮੈਂ ਆਪਦੀ ਜ਼ਿੰਮੇਵਾਰੀ ਸਮਝਦਾ ਕਿਉਂਕਿ ਸਚਾਈ ਸਾਹਮਣੇ ਆਉਣੀ ਚਾਹੀਦੀ ਮਗਰ ਹੁਣ ਸਚਾਈ ਦਾ ਕੰਮ ਤਾਂ ਰਹਿ ਨਹੀਂ ਗਿਆ ਹੁਣ ਤਾਂ ਸਿਆਸੀਕਰਨ ਰਹਿ ਗਿਆ ਔਰ ਸਿਆਸੀਕਰਨ ਤਾਂ ਕਿਉਂਕਿ ਮੈਂ 9 ਤਰੀਕ ਨੂੰ ਸੀਐਮ ਸਾਹਿਬ ਬਾਰੇ ਪ੍ਰੈਸ ਕਾਨਫਰੰਸ ਕੀਤੀ ਸੀ 11 ਤੋਂ ਇਹ ਸ਼ੁਰੂ ਹੋ ਗਿਆ ਕੰਮ ਔਰ ਜਿਹੜਾ ਬੰਦਾ ਰਿਟਾਇਰ ਹੋ ਗਿਆ ਹੋਵੇ ਚੇਅਰਮੈਨ ਸਿੱਟਦਾ ਉਹ ਫੇਰ ਮੈਨੂੰ ਸੱਦੀ ਜਾਂਦਾ ਔਰ ਦੋਵੇਂ ਡੀਜੀਪੀ ਸਾਹਿਬ ਨੂੰ ਇਹਦੇ ਬਾਰੇ ਚਿੱਠੀ ਲਿਖ ਚੁੱਕਿਆ ਹੈ ਕਿ ਇਹ ਕਿਹੜਾ ਜਸਟਿਸ ਸਿਸਟਮ ਹੈ ਉਪਕਾਰ ਸਿੰਘ ਸੰਧੂ ਉਹਨਾਂ ਨੂੰ ਵੀ ਔਰ ਮੈਂ ਉਹੀ ਸੈਕਸ਼ਨ ਵੀ ਮਿਲ ਸਕਦੀ ਇਸ ਮਾਮਲੇ ਲੈ ਕੇ ਅੱਗੇ ਮਹਾਰਾਜ ਜੀ ਐਕਸਟੈਂਸ਼ਨ ਮਿਲੇ ਜੋ ਮਰਜ਼ੀ ਮਿਲੇ ਉਦੋਂ ਹੋਰ ਸਪਸ਼ਟ ਹੋ ਜੂ ਕਿ ਇਹਨਾਂ ਨੂੰ ਕਹੇ ਅਫਸਰ ਹੋ ਤੇ ਭਰੋਸਾ ਨਹੀਂ ਨਾ ਇਹ ਵੀ ਸਪਸ਼ਟ ਹੈ ਮਗਰ ਰਿਟਾਇਰਮੈਂਟ ਚਿੱਠੀ ਮੈਂ ਲੈ ਕੇ ਆਇਆ ਔਰ ਕਿਵੇਂ ਉਪਕਾਰ ਸਿੰਘ ਸੰਧੂ ਦੇਖੋ ਮੈਂ ਉਹਨਾਂ ਦੀ ਇਸ ਗੱਲ ਦੀ ਤਾਰੀਫ਼ ਕਰਦਾ ਹਾਂ ਉਹਨਾਂ ਦਾ ਧੰਨਵਾਦ ਕਰਦਾ ਹਾਂ ਉਹ ਇੱਕ ਇਹਨਾਂ ਦੇ ਮੁੱਖ ਗਵਾਹ ਨੇ ਜਿਨ੍ਹਾਂ ਨੂੰ ਹਾਈ ਕੋਰਟ ਨੇ ਫਟਕਾਰ ਲਾਈ ਆ ਉਹਨਾਂ ਦੇ ਗਵੰਡ ਹੀ ਨੇ ਜਿਨ੍ਹਾਂ ਨੇ ਸਿਕਿਉਰਿਟੀ ਬਦਲੇ ਗਵਾਹੀਆਂ ਦਿੱਤੀਆਂ ਨੇ ਉਹਨਾਂ ਨੂੰ ਬਣੇ ਬਣਾਏ ਬਿਆਨ ਆਏ ਕਿ ਤੁਸੀਂ ਇਹ ਬਿਆਨ ਦੇਣੇ ਆ ਮਤਲਬ ਇੱਕ ਨਵਾਂ ਇਹਨਾਂ ਨੇ ਮੇਰੇ ਖਿਲਾਫ ਸਬੂਤ ਮੈਨੂਫੈਕਚਰ ਬਣਾਉਣਾ ਚਾ ਰਹੇ ਸੀ ਮਗਰ ਰੱਬ ਦੇ ਰੰਗ ਨੇ ਸ਼ਹੀਦੀ ਸਫਤਾ ਚੱਲਦਾ ਹੋਵੇ ਹੱਕ ਸੱਚ ਦੀ ਗੱਲ ਹੁੰਦੀ ਹੋਵੇ ਉਸ ਬੰਦੇ ਤੇ ਮਨ ਕੇ ਕੋਈ ਰਹਿਮ ਪਈ ਹੋਣੀ ਉਹਨੇ ਨਾਲੇ ਤਾਂ ਲਿਖ ਕੇ ਕਹਿਤਾ ਕਿ ਭਾਈ ਮੈਂ ਕੋਈ ਮੇਰਾ ਇਸ ਕੇਸ ਨਾਲ ਕੋਈ ਲੈਖਾ ਦੇਖਾ ਨਹੀਂ ਔਰ ਮੈਨੂੰ ਆ ਵਕੀਲ ਨੇ ਹਿਊਮਨ ਰਾਈਟਸ ਦਾ ਇੱਕ ਵਕੀਲ ਹੈ ਜਿਹਨੇ ਮੇਰੀ ਬੇਲਵੇਲੇ ਵੀ ਉੱਥੇ ਜਾ ਕੇ 400 ਪੇਜ ਦਿੱਤੇ ਸੀ ਔਰ ਉਹਦਾ ਕੁਝ ਨਹੀਂ ਲੱਭਿਆ ਉਹਦੇ ਚ ਉਹੋ ਇਸ ਵਕੀਲ ਨੇ ਬਚਰਵਜੀਤ ਮੇਰਕੇ ਨੇ ਇਹਨੂੰ ਚਿੱਠੀ ਭੇਜੀ ਕਿ ਤੂੰ ਇਹ ਘੁੱਗੀ ਮਾਰ ਕੇ ਦੇ ਦੇ ਔਰ ਇਹ ਜੀ ਸ਼ਰਾਰਤ ਜੇ ਕਰ ਰਹੀ ਹੈ ਜੇ ਜਿਹੇਦਾਰ ਕੌਂਕੇ ਸਾਹਿਬ ਦੀ ਚ ਕਰ ਸਕਦੇ ਆ ਕਾਲਤਖ ਸਾਹਿਬ ਦੇ ਜਿਹੇਦਾਰ ਦੇ ਮਸਲੇ ਚ ਚੇਅਰਮੈਨ ਸਾਹਿਬ ਮੈਂ ਤਾਂ ਬੜੀ ਛੋਟੀ ਜੀ ਸਮਾਲ ਫਰਾਈ ਆ ਮੇਰੇ ਕੇਚੇ ਦਾ ਕੁਛ ਕਰ ਮਗਰ ਮੈਨੂੰ ਭਾਈ ਸੱਚੇ ਪਾਤਸ਼ਾਹ ਤੇ 100% ਛੱਡੋ ਉਸ ਘਰ ਦਾ ਮੈਂ ਕੂਕਰ ਆ ਮੈਨੂੰ ਗੁਰੂ ਘਰ 'ਚੇ ਵਿਸ਼ਵਾਸ ਆ ਉਸ ਕਚਹਿਰੀ 'ਚ ਮੈਨੂੰ ਇਨਸਾਫ ਮਿਲੂਗਾ ਲੋਕਾਂ ਦੀ ਕਚਹਿਰੀ 'ਚੋਂ ਸਦਾ ਇਨਸਾਫ ਮਿਲਿਆ ਹੈ ਜਿਹੜੀਆਂ ਬਣਾਈਆਂ ਆਂ ਲੋਕਾਂ ਦੀਆਂ ਕੋਟਾ ਨੇ ਉਹ ਚੋਂ ਇਨਸਾਫ ਮਿਲਿਆ ਕੱਲੀ ਭਗਵੰਤ ਮਾਨ ਨੂੰ ਇੱਕ ਬੇਨਤੀ ਆ ਅਗਲਾ ਚੇਅਰਮੈਨ ਸਿੱਟ ਦਾ ਪਿਓ ਦਾ ਪੁੱਤਾ ਜੀ ਲੱਤਾ ਚ ਜਾਨ ਹੈ ਤੂੰ ਆਪ ਬਣੇ ਅਫਸਰਾ ਨੂੰ ਮੋਰੇ ਨਾ ਵਰਤ ਦੋ ਦੋ ਹੱਥ ਸਿੱਧੇ ਕਰਾਂਗੇ ਪਹਿਲੀ ਵਾਰੀ ਵੀ ਤੈਨੂੰ ਪਹਿਲੇ ਦਿਨ ਵੀ ਕਿਹਾ ਸੀ ਅੱਜ ਵੀ ਚੈਲੰਜ ਕਰਦਾ ਜੇ ਲੱਤਾ ਚ ਜਾਨ ਹੈ ਮਾਸਟਰ ਮਹਿੰਦਰ ਦਾ ਮੁੰਡਾ ਅਗਲੀ ਵਾਰੀ ਚੇਅਰਮੈਨ ਸਿੱਟ ਆਪ ਬਣੇ ਦੋ ਦੋ ਹੱਥ ਸਿੱਧੇ ਕਰ ਲਾਂਗੇ ਕੀ ਇਹ ਜੀ ਫਜ਼ੂਲ ਗਾ ਔਰ ਕੇਜਰੀਵਾਲ ਸਾਹਿਬ ਨੂੰ ਕਿ ਭਾਉ ਘਬਰਾਉਣ ਦੀ ਲੋੜ ਨਹੀਂ ਇਹ ਤੈਨੂੰ ਠੋਕਨ ਨੂੰ ਫਿਰ ਦੇ ਤੇਰਾ ਭਗਵੰਤ ਮਾਨ ਤੇਰਾ ਵੀਰ ਤੇਰੇ ਨਾਲ ਚੱਲੂ ਤਿੰਨ ਨੂੰ ਜਾਣਾ ਉਹ ਦੱਸਦੀ ਆ ਤੈਨੂੰ ਵੀ ਮੈਨੂੰ ਨਾ ਸਦਨ ਬਾ ਉਹਦੇ ਨਾਲ ਜਾਊਂਗਾ ਚਾਰ ਨੂੰ ਜੋ ਸਦਨਾ ਚਾਰ ਨੂੰ ਸਦਲਨ ਪੰਜ ਨੂੰ ਸਦਨਾ ਪੰਜ ਨੂੰ ਸੱਲਮਗਰ ਹਾਈ ਕੋਰਟ ਦੇ ਆਰਡਰ ਜ਼ਰੂਰ ਪੜ੍ਹ ਲੈ ਧੰਨਵਾਦ